ਧੰਨ ਧੰਨ ਬਾਬਾ ਦੀਪ ਸਿੰਘ ਜੀ। ਜਿਵੇਂ ਕਿ ਨਿਤਨੇਮ ਹੈ ਸਾਡਾ, ਮੈਂ ਤੇ ਮੇਰੇ ਮਾਤਾ ਜੀ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਸਵੇਰੇ ਹੀ ਸ਼ਹੀਦਾਂ ਸਾਹਿਬ ਮੱਥਾ ਟੇਕ ਆਈਦਾ ਸੱਤ ਸਵਾ ਸੱਤ ਵਜੇ। ਤਾਂ ਦੋ ਦਿਨ ਪਹਿਲੇ ਜਦੋਂ ਆਪਾਂ ਮੱਥਾ ਟੇਕ ਕੇ ਘਰ ਵਾਪਸ ਆ ਰਹੇ ਸੀ ਤਾਂ ਇੱਕ ਬੱਸ ਡਰਾਈਵਰ ਜੋ ਕਿ ਪੰਜਾਬ ਰੋਡਵੇਜ਼ ਦਾ ਸੀ, ਜਿਹਨੂੰ ਕਿ ਬਿਲਕੁਲ ਵੀ ਹੋਸ਼ ਨਹੀਂ ਸੀ ਕਿ ਹਿਸਾਬ ਦੀ ਬੱਸ ਚਲਾਉਣ ਦੀ, ਤਾਂ ਉਹਨੇ ਬਿਨਾਂ ਧਿਆਨ ਦਿੱਤੇ ਅੱਗੇ ਮੇਰੇ ਮਾਤਾ ਜੀ ਦੇ ਟੱਕਰ ਮਾਰੀ ਬੱਸ ਨਾਲ। ਪਹਿਲੇ ਉਸ ਨੂੰ ਇੱਦਾਂ ਵੀ ਅਹਿਸਾਸ ਨਹੀਂ ਹੋਇਆ ਕਿ ਟੱਕਰ ਵੱਜੀ ਹੈ ਤੇ ਉਹਨੇ ਮਾਤਾ ਜੀ ਦੇ ਪੈਰ 'ਤੇ ਪੂਰੀ ਬੱਸ ਚੜ੍ਹਾ ਤੀ ਤੇ ਜਿਸ ਕਾਰਨ ਪੈਰ ਪੂਰਾ ਕੁਚਲਿਆ ਗਿਆ ਇੱਕ ਸਾਈਡ ਦਾ ਤੇ ਗੰਭੀਰ ਚੋਟ ਆਈ। ਤੇ ਉੱਥੇ ਸੌ ਦੋ ਸੌ ਸੰਗਤਾਂ ਜਦੋਂ ਇਕੱਠੀਆਂ ਹੋ ਕੇ ਡਰਾਈਵਰ ਨੂੰ ਪੂਰਾ ਬੱਸ ਦੇ ਅੱਗੇ ਖਲੋ ਗਈਆਂ ਤੇ ਫਿਰ ਉਹਨੇ ਪਿੱਛੇ ਕੀਤੀ। ਤੇ ਮੌਕੇ 'ਤੇ ਜਦੋਂ ਮੈਂ ਆਪਣੇ ਮਾਤਾ ਜੀ ਨੂੰ ਸੰਭਾਲਿਆ ਤੇ ਡਰਾਈਵਰ ਨੂੰ ਪਹਿਲੇ ਫੜ ਕੇ ਮੈਂ, ਉਹਨੂੰ ਕੋਈ ਹੋਸ਼ ਨਹੀਂ ਹੈਗੀ ਸੀ, ਮਾਤਾ ਜੀ ਦੀ ਬਲੀਡਿੰਗ ਵੀ ਬਹੁਤ ਜ਼ਿਆਦਾ ਹੋ ਰਹੀ ਸੀ, ਉਹ ਦੇਖਿਆ ਵੀ ਨਹੀਂ ਜਾ ਰਿਹਾ ਸੀ ਕਿਉਂਕਿ ਅੱਧਾ ਹਿੱਸਾ ਪੈਰ ਦਾ ਬਿਲਕੁਲ ਅਲੱਗ ਉਸੇ ਵਕਤ ਹੀ ਲਟਕ ਗਿਆ ਸੀ ਮਾਸ। ਤੇ ਕਿਉਂਕਿ ਉਹਨੇ ਬਹੁਤ ਰੈਸ਼ ਡਰਾਈਵਿੰਗ ਦੇ ਨਾਲ ਇਹ ਵੇਖਿਆ ਤੇ ਜੇ ਸੰਗਤਾਂ ਨਾ ਹੁੰਦੀਆਂ ਤਾਂ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਸਕਦਾ ਸੀ, ਖੂਨ ਦੀ ਬਲੀਡਿੰਗ ਨਾ ਜ਼ਿਆਦਾ ਹੋ ਜਾਏ। ਇਸੇ ਕਰਕੇ ਮੈਂ ਇਕੱਲਾ ਸੀ ਸਵੇਰੇ ਤੇ ਮੈਂ ਆਪਣੇ ਮਾਤਾ ਜੀ ਨੂੰ ਪਹਿਲੇ ਹਸਪਤਾਲ ਲੈ ਗਿਆ, ਉੱਥੋਂ ਡਰੈਸਿੰਗ ਵਗੈਰਾ ਕਰਵਾਈ ਤਾਂ ਹੁਣ ਡਾਕਟਰ ਨੇ ਇੱਕ ਸਰਜਰੀ ਕੀਤੀ ਹੈ ਤੇ ਅਜੇ ਸ਼ਾਇਦ ਉਸੇ ਜਗ੍ਹਾ 'ਤੇ ਦੋ ਤਿੰਨ ਸਰਜਰੀਆਂ ਹੋਰ ਹੋਣਗੀਆਂ। ਤੇ ਬੜਾ ਦੁੱਖ ਹੋਇਆ, ਬੰਦਾ ਸਾਰੇ ਦੁੱਖ ਜਰ ਸਕਦਾ ਪਰ ਆਪਣੀ ਮਾਂ ਦਾ ਦੁੱਖ ਨਹੀਂ ਜਰ ਸਕਦਾ। ਮਾਂ ਤੋਂ ਬਿਨਾਂ ਘਰ ਕੁਛ ਨਹੀਂ ਹੁੰਦਾ। ਇਸ ਲਈ ਮੈਂ ਤਾਂ ਬਾਬਾ ਦੀਪ ਸਿੰਘ ਜੀ ਅੱਗੇ ਇਹੋ ਅਰਦਾਸ ਕਰਦਾ ਕਿ ਮਾਤਾ ਜੀ ਨੂੰ ਜਲਦੀ ਰਿਕਵਰ ਕਰਨ। ਅਜੇ ਸਮਾਂ ਕਾਫੀ ਲੱਗੇਗਾ ਕਿਉਂਕਿ ਜਿਸ ਹਿਸਾਬ ਦੀਆਂ ਸੱਟਾਂ ਸੀ ਉਹ ਬਹੁਤ ਜ਼ਿਆਦਾ ਸੀ, ਪਰ ਚਲੋ ਮਾਲਕ ਦਾ ਇਹ ਵੀ ਸ਼ੁਕਰ ਕਰੀਦਾ ਕਿ ਮਾਲਕ ਨੇ ਆਪ ਹੱਥ ਦੇ ਕੇ ਰੱਖ ਲਿਆ। ਪਰ ਇੱਥੇ ਪੂਰੀ ਲਾਪਰਵਾਹੀ ਉਸ ਬੱਸ ਡਰਾਈਵਰ ਦੀ ਸੀ। ਨਸ਼ੇ ਦੇ ਕਾਰਨ ਪਤਾ ਨਹੀਂ ਕਿੰਨੀਆਂ ਜਾਨਾਂ ਦਾ ਰੋਜ਼ ਨੁਕਸਾਨ ਹੁੰਦਾ, ਪਰ ਇਹਨਾਂ ਨਸ਼ੇੜੀਆਂ ਨੂੰ ਕੋਈ ਵੀ ਅਕਲ ਨਹੀਂ ਹੈਗੀ, ਇਹਨਾਂ 'ਤੇ ਕੋਈ ਵੀ ਨਕੇਲ ਨਹੀਂ ਕੱਸਣ ਵਾਲਾ, ਇਹਨਾਂ ਦੇ ਭਾਣੇ ਦਾ ਜ਼ਿੰਦਗੀ ਦੀ ਕੋਈ ਕੀਮਤ ਨਹੀਂ ਹੈਗੀ। ਪਰ ਜਿਹਦਾ ਜੀਵ ਘਰ ਪੈ ਗਿਆ, ਜਿਹਦੇ ਸੱਟਾਂ ਇੰਨੀਆਂ ਲੱਗ ਗਈਆਂ, ਉਹਦੇ ਦਿਲ ਦੀ ਹਾਲਤ ਉਹ ਹੀ ਸਮਝ ਸਕਦਾ। ਬਾਬਾ ਦੀਪ ਸਿੰਘ ਦਾ ਸਹਾਰਾ ਜਦੋਂ ਮਾਤਾ ਜੀ ਦੇ ਸੱਟ ਲੱਗੀ, ਹਾਲਾਂਕਿ ਚੋਟ ਬਹੁਤ ਜ਼ਿਆਦਾ ਸੀ, ਬਲੀਡਿੰਗ ਵੀ ਬਹੁਤ ਜ਼ਿਆਦਾ ਹੋਈ ਹੈ, ਪਰ ਉਹਨਾਂ ਦੇ ਮੁਖ 'ਚੋਂ ਸਿਰਫ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਾਪ ਹੀ ਕਰਦੇ ਰਹੇ। ਅਜੇ ਵੀ ਹਸਪਤਾਲ 'ਚ ਉਹ ਇਹੋ ਜਾਪ ਕਰ ਰਹੇ ਹੈ। ਬੜਾ ਦੁੱਖ ਹੁੰਦਾ ਹੈ ਦੇਖ ਕੇ ਕਿ ਮੱਥਾ ਟੇਕ ਕੇ ਆਪਾਂ ਵਾਪਸ ਆ ਰਹੇ ਹਾਂ, ਕਿਸੇ ਦੀ ਲਾਪਰਵਾਹੀ ਕਾਰਨ, ਕਿਸੇ ਦੀ ਗਲਤ ਤਰੀਕੇ ਨਾਲ ਡਰਾਈਵਿੰਗ ਕਰਨ ਦੇ ਕਾਰਨ ਇੰਨਾ ਜ਼ਿਆਦਾ ਨੁਕਸਾਨ ਹੋ ਗਿਆ ਸਾਡਾ, ਸਾਡਾ ਘਰ ਦਿਨਾਂ ਦੇ ਪੈ ਗਿਆ। ਮਾਂ ਤੋਂ ਵੱਡਾ ਇੱਥੇ ਕੋਈ ਰੱਬ ਨਹੀਂ ਹੈਗਾ। ਜਿੰਨੀਆਂ ਵੀ ਬੰਦੇ ਦੀ ਜ਼ਿੰਦਗੀ 'ਚ ਖੁਸ਼ੀਆਂ, ਸੁੱਖ ਹੈ, ਮਾਂ ਤੋਂ ਉੱਪਰ ਕੁਛ ਨਹੀਂ ਹੈਗਾ। ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਜਲਦੀ ਮੇਰੀ ਮਾਤਾ ਜੀ ਨੂੰ ਠੀਕ ਕਰਨ ਤੇ ਆਪ ਸੰਗਤਾਂ ਜੀ ਵੀ ਅਰਦਾਸ ਕਰਨਾ ਕਿ ਮੇਰੇ ਮਾਤਾ ਜੀ ਜਲਦੀ ਠੀਕ ਹੋ ਜਾਣ, ਰਿਕਵਰੀ ਹੋ ਜਾਣ, ਤਾਂ ਕਿ ਉਹ ਆਪਣੇ ਪੈਰਾਂ 'ਤੇ ਚੱਲ ਕੇ ਫਿਰ ਆਪਾਂ ਗੁਰਦੁਆਰਾ ਸ਼ਹੀਦਾਂ ਸਾਹਿਬ ਇਕੱਠੇ ਜਾ ਕੇ ਮੱਥਾ ਟੇਕ ਕੇ ਆਈਏ। ਅਜੇ ਵਕਤ ਤਾਂ ਕਾਫੀ ਲੱਗੇਗਾ, ਟਰੀਟਮੈਂਟ ਵੀ ਵੱਡਾ, ਪਰ ਚਲੋ ਬਾਬਾ ਦੀਪ ਸਿੰਘ ਜੀ ਮਿਹਰ ਕਰਨ, ਜਲਦੀ ਆਪਣਾ ਹੱਥ ਦੇ ਕੇ ਮੇਰੀ ਮਾਤਾ ਜੀ ਦੀ ਰੱਖਿਆ ਕਰਨ ਤੇ ਹਮੇਸ਼ਾ ਅੰਗ ਸੰਗ ਰਹਿਣ।